ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਦਾ ਨੌਕ ਸਪੈਸ਼ਲ ਲੈ ਕੇ ਹਾਜ਼ਰ ਹਾਂ। ਦੋਸਤੋ, G7 ਸੰਮੇਲਨ ਜਿਹੜਾ ਹੋ ਰਿਹਾ ਸੀ, ਇਹਦੇ ਵਿੱਚੋਂ ਇੱਕ ਚੰਗੀ ਖਬਰ ਨਿਕਲ ਕੇ ਆਈ ਆ। ਬਹੁਤ ਸਾਰੇ ਪੰਜਾਬੀਆਂ ਨੂੰ ਤੇ ਭਾਰਤੀਆਂ ਨੂੰ ਲਗਾਤਾਰ ਇਸ ਗੱਲ ਦੀ ਚਿੰਤਾ ਸੀ ਕਿ ਜਿਸ ਤਰੀਕੇ ਨਾਲ ਕੈਨੇਡਾ ਨੇ ਭਾਰਤ ਤੋਂ ਮੂੰਹ ਮੋੜਿਆ ਹੈਗਾ ਤਾਂ ਉਸ ਦਾ ਨਤੀਜਾ ਕੀ ਹੋਊਗਾ। ਬਹੁਤ ਸਾਰੇ ਲੋਕਾਂ ਨੇ ਆਸਾਂ ਲਾਈਆਂ ਹੋਈਆਂ ਸੀ ਵਿਦੇਸ਼ ਦੀ ਧਰਤੀ ਤੇ ਜਾ ਕੇ ਆਪਣਾ ਭਵਿੱਖ ਨਿਖਾਰਨ ਦੀ ਜਾਂ ਭਵਿੱਖ ਨੂੰ ਸੁਧਾਰਨ ਦੀ, ਤਾਂ ਉਹ ਜਿਹੜੀਆਂ ਆਸਾਂ ਉਮੀਦਾਂ ਕੁਝ ਸਮੇਂ ਲਈ ਠੰਡੇ ਬਸਤੇ ਦੇ ਵਿੱਚ ਪੈ ਗਈਆਂ ਸੀ। ਪਰ ਅੱਜ ਇੱਕ ਸੁਖਦ ਖਬਰ ਨਿਕਲ ਕੇ ਆਈ ਹੈ, ਚਰਚਾ ਉਹਦੀ ਕਰਾਂਗੇ। ਚਰਚਾ ਇਹ ਵੀ ਕਰਨੀ ਹੈ ਕਿ ਜਿਹੜੇ ਦੁਨੀਆ ਭਰ ਦੇ ਵਿੱਚ ਹਾਲਾਤ ਬਣ ਰਹੇ ਨੇ, ਕਿ ਇਹ ਸਾਨੂੰ ਸੰਕੇਤ ਕੀ ਕਰ ਰਹੇ ਨੇ। ਜਿਸ ਤਰੀਕੇ ਨਾਲ ਅਸੀਂ ਦੇਖਿਆ ਕਿ ਇਜ਼ਰਾਈਲ ਤੇ ਇਸ ਵਕਤ ਈਰਾਨ ਤਾਂ ਲਗਾਤਾਰ ਇੱਕ ਦੂਜੇ ਤੇ ਜਿਸ ਤਰੀਕੇ ਨਾਲ ਹਮਲਾ ਕੀਤਾ ਜਾ ਰਿਹਾ ਹੈਗਾ, ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੀਆਂ ਜਾਨਾਂ ਜਿਹੜੀਆਂ ਨੇ ਕੀਮਤੀ ਹੁਣ ਤੱਕ ਜਾ ਚੁੱਕੀਆਂ ਨੇ। ਅਸੀਂ ਈਰਾਨ ਦਾ ਜ਼ਿਕਰ ਕਰ ਰਹੇ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਵੀ ਤੁਹਾਡੇ ਨਾਲ ਅੰਕੜੇ ਸਾਂਝੇ ਕੀਤੇ ਸੀ, ਉਦੋਂ 200-250 ਦੇ ਨਜ਼ਦੀਕ ਸੀ ਤੇ ਹੁਣ ਉਹ ਲੋਕਾਂ ਦੀ ਮੌਤ ਦੀ ਜਿਹੜੀ ਗਿਣਤੀ ਹੈ ਈਰਾਨ ਵਾਲੇ ਪਾਸੇ ਉਹ 550 600 ਦੇ ਨਜ਼ਦੀਕ ਪਹੁੰਚ ਚੁੱਕੀ ਹੈ। ਪਰ ਦੂਸਰੇ ਪਾਸੇ ਇਜ਼ਰਾਈਲ ਆਪਣੇ ਆਪ ਨੂੰ ਸੇਫਗਾਰਡ ਕਰਨ ਦੇ ਵਿੱਚ, ਸੁਰੱਖਿਅਤ ਕਰਨ ਦੇ ਵਿੱਚ ਹਾਲੇ ਵੀ ਕਹਿੰਦੇ ਕਾਮਯਾਬ ਹੈ। ਤੇ ਉਹ ਜਿਹੜਾ ਇੱਕ ਦੋ ਮਿਜ਼ਾਈਲਾਂ ਉਹਨਾਂ ਦੇ ਘੇਰੇ ਦੇ ਵਿੱਚੋਂ ਲੰਘ ਗਈਆਂ ਸੀ, ਜਿਹੜੀਆਂ ਰਿਹਾਇਸ਼ੀ ਇਲਾਕੇ ਪਾਸੇ ਡਿੱਗੀਆਂ ਸੀ, ਉਹ ਹੱਲੇ ਵੀ ਉਹਦਾ ਨੁਕਸਾਨ ਉਹਦਾ ਕਾਫੀ ਹੋ ਗਿਆ ਉਹਨਾਂ ਨੂੰ, ਤੇ ਉੱਥੋਂ ਵੀ 25 ਤੋਂ 30 ਮੌਤਾਂ ਦਾ ਜ਼ਿਕਰ ਬਾਰ-ਬਾਰ ਆ ਰਿਹਾ ਹੈਗਾ। ਪਰ ਹਾਲਾਤ ਹੱਲੇ ਵੀ ਚਿੰਤਾਜਨਕ ਬਣੇ ਹੋਏ ਨੇ। ਇਹਨਾਂ ਹਾਲਾਤਾਂ ਦੇ ਵਿਚਾਲੇ ਜਿਹੜੇ ਡੋਨਲਡ ਟਰੰਪ ਨੇ, ਅਮਰੀਕਾ ਦੇ ਰਾਸ਼ਟਰਪਤੀ ਨੇ, ਉਹਨਾਂ ਨੇ ਵੀ ਵੱਡੀ ਟਿੱਪਣੀ ਕੀਤੀ ਹੈ, ਚਰਚਾ ਉਹਦੀ ਵੀ ਕਰਨੀ ਹੈ। ਤੇ ਕੁੱਲ ਮਿਲਾ ਕੇ ਜਿਹੜੀਆਂ ਸਥਿਤੀਆਂ ਬਣੀਆਂ ਨੇ, ਇਹਨਾਂ ਨੂੰ ਭਾਰਤ ਨੂੰ ਕਿਸ ਤਰੀਕੇ ਨਾਲ ਵਾਚਣਾ ਚਾਹੀਦਾ, ਲੋਕਾਂ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ, ਅੱਜ ਉਹਨਾਂ ਤੇ ਚਰਚਾ ਕਰਨੀ। ਸਾਡੇ ਨਾਲ ਉਚੇਚੇ ਤੌਰ ਤੇ ਕਰਨਲ ਦਲਜੀਤ ਸਿੰਘ ਚੀਮਾ ਹੋਣਗੇ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਭੋਗਲ ਸਾਹਿਬ, thank you for having me.
Sir, ਸਭ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਜ਼ਿਕਰ ਜਿਹੜਾ ਹੈਗਾ, ਇਹ ਜਿਹੜਾ G7 ਸੰਮੇਲਨ ਚੱਲ ਰਿਹਾ ਹੈਗਾ, ਇਹਨੂੰ ਬਹੁਤ ਸਾਰੇ ਲੋਕ ਬੜੇ ਧਿਆਨ ਨਾਲ ਦੇਖ ਰਹੇ ਸੀਗੇ। ਇਸ ਸਥਿਤੀ ਨੂੰ ਕਹਿੰਦੇ ਕਿ ਬਹੁਤ ਸਾਰੀਆਂ ਚੀਜ਼ਾਂ ਹਾਂ ਪੱਖੀ ਵੀ ਹੋ ਸਕਦੀਆਂ ਨੇ। ਹਾਲਾਂਕਿ ਜਿਸ ਤਰੀਕੇ ਨਾਲ ਡੋਨਲਡ ਟਰੰਪ ਉਸ ਜੀ ਸੰਮੇਲਨ ਦੇ ਵਿੱਚੋਂ ਇੱਕਦਮ ਚਲੇ ਗਏ ਤਾਂ ਕਿਆਸੇ ਉਧਰਲੇ ਪਾਸੇ ਨੂੰ ਵੀ ਬੜੇ ਲੱਗਣੇ ਸ਼ੁਰੂ ਹੋ ਗਏ ਸੀ। ਪਰ ਜਿਹੜੀਆਂ ਸੁਖਦ ਖਬਰਾਂ ਨੇ ਉਹਨਾਂ ਦੀ ਵੀ ਚਰਚਾ ਹੈਗੀ ਕਿ ਭਾਰਤ ਲਈ ਚੰਗੀਆਂ ਚੀਜ਼ਾਂ ਹੋ ਸਕਦੀਆਂ, ਕਿ ਜਿਹੜੇ ਵੀਜ਼ਾ ਪ੍ਰਣਾਲੀ ਠੱਪ ਹੋ ਗਈ ਸੀ, ਰੁਕੀ ਹੋਈ ਸੀ, ਉਹਦੇ ਵਿੱਚ ਕੋਈ ਚੰਗੀਆਂ ਚੀਜ਼ਾਂ ਹੋ ਸਕਦੀਆਂ। ਜਿਹੜੀ ਇਹ ਸੰਮੇਲਨ ਹੋ ਰਿਹਾ, ਇਹਨੂੰ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ ਸਭ ਤੋਂ ਪਹਿਲਾਂ?
ਦੇਖੋ, ਇਹ G7 countries ਦਾ ਜਿਹੜਾ ਸੰਮੇਲਨ ਹੁੰਦਾ ਹਰ ਸਾਲ, ਉਹ ਬੜੇ ਸਾਰੀ ਦੁਨੀਆ ਉਹਨੂੰ ਬੜੇ ਬਰੀਕੀ ਦੇ ਨਾਲ ਦੇਖਦੀ ਹੈ ਜਾਂ ਉਹਨੂੰ ਪਰਖਦੀ ਹੈ ਵੀ ਉੱਥੇ ਕੌਣ-ਕੌਣ ਲੋਕ ਸ਼ਾਮਲ ਹੋਏ ਨੇ ਔਰ ਉਹਨਾਂ ਦਾ ਕੀ ਵਿਊ ਹੈ, ਦੁਨੀਆ ਦੇ ਸਾਰੇ ਹਾਲਾਤ ਦੇਖੇ ਜਾਂਦੇ ਨੇ। ਪਰ ਤੁਹਾਨੂੰ ਪਤਾ ਹੈ ਕਿ ਜਿਵੇਂ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਇਨਵਾਈਟ ਕਰਨ ਬਾਰੇ ਥੋੜੀ ਜਿਹੀ ਸ਼ਸ਼ੋਪੰਜੀ ਸੀ, ਥੋੜਾ ਜਿਹਾ ਇਹਦੇ ਉੱਤੇ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਸੀ। ਜਿਹੜੀ ਕੈਨੇਡਾ ਦੀ ਆਪੋਜੀਸ਼ਨ ਹੈ, ਉਹਨਾਂ ਨੇ ਇਹ ਵੀ ਕਿਹਾ ਸੀ ਵੀ ਕਿਉਂ ਬੁਲਾ ਰਹੇ ਹੋ।
ਮੋਦੀ ਸਾਹਿਬ ਨੂੰ। ਇਹਦੇ ਉੱਤੇ ਬੜਾ ਚਰਚਾ ਉੱਥੇ ਇੰਟਰਨਲ ਕੈਨੇਡਾ ਦੇ ਵਿੱਚ ਚੱਲਦਾ ਰਿਹਾ। ਅਲਟੀਮੇਟਲੀ ਉੱਥੋਂ ਦੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਡਿਸਾਈਡ ਕੀਤਾ ਵੀ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਬੁਲਾਉਣਾ ਬੜਾ ਜ਼ਰੂਰੀ ਹੈ ਤੇ ਉਹਨਾਂ ਨੇ ਬੁਲਾਇਆ, ਜਿਹਦੇ ਵਾਸਤੇ ਭਾਰਤ ਨੇ ਉਹਨਾਂ ਦਾ ਸ਼ੁਕਰੀਆ ਵੀ ਕੀਤਾ।
ਜੀ
ਉਹ ਬੜੀ ਅੱਛੀ ਗੱਲ ਹੈ। ਹੁਣ ਇੱਕ ਗੱਲ ਤਾਂ ਇਹਦੇ 'ਚ ਕੋਈ ਸ਼ੱਕ ਨਹੀਂ, ਸਾਰੀ ਦੁਨੀਆ ਜਾਣਦਾ ਹੈ ਕਿ ਭਾਰਤ ਦੇ ਤੇ ਕੈਨੇਡਾ ਦੇ ਜਿਹੜੇ ਰਿਲੇਸ਼ਨਸ਼ਿਪ ਨੇ, ਉਹ ਸਿਰਫ ਇਹੀ ਨਹੀਂ ਵੀ ਤੁਸੀਂ ਇਕਨੋਮਿਕ ਜਾਂ ਦੂਜੀਆਂ ਚੀਜ਼ਾਂ ਜਿਹੜੀਆਂ ਨੇ, ਸਾਡੇ ਤਾਂ ਬਾਹਰ ਪੰਜਾਬੀ ਖਾਸ ਕਰਕੇ ਤੇ ਬੜੇ ਦੂਜੇ ਪ੍ਰਦੇਸ਼ਾਂ ਦੇ ਵੀ ਲੋਕ ਜਿਹੜੇ ਨੇ, ਉਹਨਾਂ ਵਾਸਤੇ ਉਹ ਸੈਕਿੰਡ ਹੋਮ ਹੈ, ਜਿਵੇਂ ਦੂਜਾ ਘਰ ਹੁੰਦਾ ਹੈ।
ਜੀ
ਔਰ ਉਹਨਾਂ ਦੀ ਇਕਨੋਮੀ ਜਿਹੜੀ ਹੈ, ਉਹਦੇ ਉੱਤੇ ਬੜਾ ਅਸਰ ਪੈਂਦਾ ਕੈਨੇਡਾ ਦੀ ਇਕਨੋਮੀ ਦੇ ਉੱਤੇ, ਤੇ ਸਾਡੀ ਇਕਨੋਮੀ ਦੇ ਉੱਤੇ ਵੀ ਬੜਾ ਉਹਦਾ ਅਸਰ ਪੈਂਦਾ ਹੈ। ਔਰ ਇਸ ਕਰਕੇ ਜਿਹੜੇ ਹਾਲਾਤ ਵਿੱਚ ਬਣੇ ਸਨ ਵੀ ਕਈ ਤਰ੍ਹਾਂ ਦੇ, ਪਿਛਲੀ ਜਿਹੜੀ ਐਡਮਿਨਿਸਟ੍ਰੇਸ਼ਨ ਸੀ ਜਾਂ ਪਿਛਲਾ ਜਿਹੜਾ ਰਾਜ ਸੀ, ਉਹਨਾਂ ਨੇ ਕਈ ਤਰ੍ਹਾਂ ਦੀਆਂ ਇਹੋ ਜਿਹੇ ਸਖਤੀਆਂ ਕੀਤੀਆਂ। ਉੱਥੋਂ ਦੇ ਜਿਹੜੇ ਲੋਕਲ ਬੱਚੇ ਪੜ੍ਹਨ ਵੀ ਗਏ ਸਨ, ਉਹਨਾਂ ਦੇ ਕਈ ਤਰ੍ਹਾਂ ਦੇ ਉੱਤੇ ਸਖਤੀਆਂ ਕਰਕੇ ਉਹਨਾਂ ਦੇ ਜਿਹੜੇ ਵਰਕਿੰਗ ਆਵਰਸ ਨੇ, ਉਹਨਾਂ ਨੂੰ ਵੀ ਰਿਡਿਊਸ ਕਰ ਦਿੱਤਾ ਔਰ ਉਹਨਾਂ ਨਾਲ ਬੜੀਆਂ ਪਰੇਸ਼ਾਨੀਆਂ ਹੋ ਰਹੀਆਂ ਸਨ। ਉੱਥੋਂ ਦੇ ਰੈਂਟਲ ਜਿਹੜੇ ਨੇ ਬੱਚਿਆਂ ਵਾਸਤੇ, ਸਾਡਿਆਂ ਵਾਸਤੇ ਬਹੁਤ ਵੱਧ ਗਏ ਸਨ ਤੇ ਬੜੇ ਲੋਕੀ ਇੱਥੇ ਪਰੇਸ਼ਾਨ ਸਨ। ਪੰਜਾਬ 'ਚ ਖਾਸ ਕਰਕੇ ਮੈਂ ਬੜੇ ਲੋਕਾਂ ਨੂੰ ਜਾਣਦਾ ਜਿਨ੍ਹਾਂ ਦੇ ਬੱਚੇ ਉੱਥੇ ਪੜ੍ਹਦੇ ਨੇ, ਤੇ ਉਹ ਇਹੀ ਸ਼ੇਅਰ ਕਰਦੇ ਹੁੰਦੇ ਸਨ ਵੀ ਹੁਣ ਉੱਥੇ ਰਹਿਣਾ ਬੜਾ ਮੁਸ਼ਕਲ ਹੋ ਗਿਆ।
ਜੀ
ਇੱਕ ਤਾਂ ਹਾਲਾਤ ਮੁਸ਼ਕਲ ਹੋ ਰਹੇ ਨੇ because of india ਔਰ ਕੈਨੇਡਾ ਰਿਲੇਸ਼ਨਸ਼ਿਪ, ਔਰ ਦੂਜਾ ਮਹਿੰਗਾਈ ਇੰਨੀ ਵੱਧ ਗਈ ਹੈ ਤੇ ਇਸ ਕਰਕੇ ਬੜਾ ਮੁਸ਼ਕਲ ਹੈ ਬੱਚਿਆਂ ਦਾ ਉੱਥੇ। ਉਹ ਘਰੋਂ ਪੈਸੇ ਮੰਗਵਾਉਣ ਦੀ ਕੋਸ਼ਿਸ਼ ਕਰ ਰਹੇ ਸਨ ਬੱਚੇ। ਤੇ ਹੁਣ ਜਦੋਂ ਇਹ ਥੋੜ੍ਹੇ ਜਿਹੇ ਹਾਲਾਤ ਸੁਧਰੇ ਨੇ ਔਰ ਉਹਦੇ 'ਚ ਇਹ ਸੁਖਾਵੀਂ ਖਬਰ ਆਈ ਹੈ, ਤੇ ਮੈਨੂੰ ਲੱਗਦਾ ਵੀ ਮਸਟ welcome it. ਬੜੀ ਅੱਛੀ ਗੱਲ ਹੈ ਕਿ ਜੇ ਕੈਨੇਡਾ ਤੇ ਭਾਰਤ ਦੇ ਰਿਲੇਸ਼ਨਸ਼ਿਪ ਬੜੇ ਅੱਛੇ ਹੋਣ, ਪਹਿਲਾਂ ਵਰਗੇ ਮਜ਼ਬੂਤ ਹੋ ਜਾਣ। ਤੁਹਾਨੂੰ ਪਤਾ ਹੈ ਵੀ ਇੰਡੀਅਨਸ ਦੀ ਕਿੰਨੀ ਕੰਟਰੀਬਿਊਸ਼ਨ ਹੈ, ਖਾਸ ਕਰਕੇ ਪੰਜਾਬੀਆਂ ਦੀ, ਕਈ ਤੇ ਸਾਡੇ ਮੈਂਬਰ ਪਾਰਲੀਮੈਂਟ ਨੇ ਉੱਥੇ, ਹੈ ਨਾ? ਤੇ ਇਸ ਕਰਕੇ ਸਾਡੀ ਕੰਟਰੀਬਿਊਸ਼ਨ, ਸਾਡਾ ਹਿੱਸਾ ਜਿਹੜਾ ਉੱਥੋਂ ਦੀ ਇਕਨੋਮੀ ਦੇ ਵਿੱਚ ਬਹੁਤ ਵੱਡਾ ਹੈ।
ਜੀ
ਸਿਰਫ ਜਿਹੜੀਆਂ ਸਾਡੀਆਂ ਇਰੀਟੈਂਟਸ ਨੇ ਕਿ ਉਹਨਾਂ ਦੇ ਜਿਹੜੀ ਸਖਤੀ ਅਸੀਂ ਐਕਸਪੈਕਟ ਕਰਨੇ ਆ ਕਿ ਜਿਹੜੇ ਐਂਟੀ ਇੰਡੀਅਨ ਐਲੀਮੈਂਟਸ ਨੇ, ਉਹਨਾਂ ਦੇ ਅਗੇਂਸਟ, ਖਾਸ ਕਰਕੇ ਖਾਲਿਸਤਾਨੀਆਂ ਦਾ ਇਸ਼ੂ ਜਾਂ ਨਿੱਜਰ ਦਾ ਇਸ਼ੂ, ਪੰਨੂ ਦਾ ਇਸ਼ੂ, ਇਹ ਇਸ਼ੂ ਇਹੋ ਜਿਹੇ ਨੇ ਜਿਨ੍ਹਾਂ ਕਰਕੇ ਇਰੀਟੈਂਟਸ ਪੈਦਾ ਹੋਏ ਸੀ ਤੇ ਉਹ ਇਹ ਫਿਰ ਹੌਲੀ ਹੌਲੀ ਖਾਈ ਵੱਧਦੀ ਵੱਧਦੀ ਬਹੁਤ ਵੱਧ ਗਈ।
ਜੀ।
ਪਰ ਮੇਰਾ ਕਹਿਣਾ ਕੋਈ ਵੀ ਪਰਮਾਨੈਂਟ ਨਾ ਕੋਈ ਇਹੋ ਜਿਹੀ ਨਾਰਾਜ਼ਗੀਆਂ ਹੁੰਦੀਆਂ ਨੇ ਜਿਹੜੇ ਜਿਹੜੇ ਰਾਜਸੀ ਰਿਲੇਸ਼ਨਸ਼ਿਪ ਹੁੰਦੇ ਨੇ, ਡਿਪਲੋਮੈਸੀ ਹੁੰਦੀ ਹੈ, ਉਹਦੇ ਵਿੱਚ ਬੜੀ ਅੱਛੀ ਗੱਲ ਹੈ ਕਿ ਦੋਨਾਂ ਗਵਰਨਮੈਂਟਾਂ ਦੇ ਲੀਡਰਸ ਨੇ ਬੜੀ ਗਰਮਜੋਸ਼ੀ ਦੇ ਨਾਲ ਇੱਕ ਦੂਜੇ ਨਾਲ ਮਿਲ ਕੇ ਤੇ ਅੱਛੀ ਖਬਰ ਆਈ ਹੈ। I welcome it and I feel ਕਿ ਸਾਰੇ ਪੂਰੇ ਭਾਰਤ ਨੂੰ ਤੇ ਖਾਸ ਕਰਕੇ ਪੰਜਾਬੀਆਂ ਨੂੰ ਇਸ ਗੱਲ ਦੇ ਨਾਲ ਬੜੀ ਖੁਸ਼ੀ ਹੋਣੀ ਚਾਹੀਦੀ।
ਬਿਲਕੁਲ ਚੀਮਾ ਸਾਹਿਬ, ਪਰ ਨਾਰਾਜ਼ਗੀਆਂ ਤਾਂ ਭਾਰਤ ਦੀਆਂ ਕੁਝ ਕਾਰਵਾਈਆਂ ਕਰਕੇ ਵਧੀਆਂ ਸੀ, ਇਸੇ ਕਰਕੇ ਚਿੰਤਾ ਸੀ ਕਿ ਸਾਡੇ ਮੁਲਕ ਦੇ ਵਿੱਚ ਆਣ ਕੇ ਤੁਸੀਂ ਇਦਾਂ ਦੀਆਂ ਚੀਜ਼ਾਂ ਕੀਤੀਆਂ ਨੇ ਜਿਹੜੀਆਂ ਨਾ ਕਾਬਿਲੇ ਬਰਦਾਸ਼ਤ ਨੇ, ਤਾਂ ਇਸੇ ਕਰਕੇ ਜਿਹੜੀਆਂ ਤਲਖੀਆਂ ਵਧੀਆਂ ਸੀਗੀਆਂ। ਤਾਂ ਜੇ ਉਹ ਕਾਰਵਾਈਆਂ ਨਾ ਹੁੰਦੀਆਂ ਤਾਂ ਸ਼ਾਇਦ ਇਦਾਂ ਦੀਆਂ ਤਲਖੀਆਂ ਵੀ ਨਾ ਵਧਦੀਆਂ ਉਸ ਹਿਸਾਬ ਨਾਲ।
ਇਹਦੇ 'ਚ ਕੋਈ ਸ਼ੱਕ ਨਹੀਂ ਜੀ। ਇਹ ਦੇਖੋ, ਉਹ ਇਸ ਚੀਜ਼ ਦਾ ਆਪਣੀ ਜਿਹੜਾ ਕਹਿੰਦੇ ਨੇ ਵੀ ਅਸੀਂ ਇਹੋ ਜਿਹੀ ਡੈਮੋਕ੍ਰੇਸੀ ਆ ਵੀ ਜਿੱਥੇ ਫਰੀਡਮ ਹੈ, ਇਹ ਹੈ, ਉਹ ਹੈ, ਇਹੋ ਜਿਹੀਆਂ ਗੱਲਾਂ। ਭਾਰਤ ਵੀ ਤੇ ਇੱਕ ਡੈਮੋਕ੍ਰੇਸੀ ਹੈ। ਅਸੀਂ ਬਿਯੋਂਡ ਪਾਰਟਿਕੂਲਰ ਲਿਮਿਟ ਦੂਜੇ ਦੇਸ਼ ਦੀ ਅਖੰਡਤਾ ਦੇ ਖਿਲਾਫ ਜੇ ਕੋਈ ਇਹੋ ਜਿਹੀ ਹਰਕਤਾਂ ਹੁੰਦੀਆਂ ਨੇ ਤੇ ਉਹਨੂੰ ਨਾ ਕੰਟਰੋਲ ਕਰਨਾ ਜਾਂ ਉਹਨੂੰ ਸ਼ਹਿ ਦੇਣਾ। ਪਿਛਲੇ ਐਡਮਿਨਿਸਟ੍ਰੇਸ਼ਨ ਦਾ ਕਿਹਾ ਕਿ ਉਹਨਾਂ ਨੇ ਸ਼ਾਇਦ ਉਹਨੂੰ ਪ੍ਰੋਵੋਕ ਵੀ ਕੀਤਾ, ਸ਼ਾਇਦ ਉਹਨੂੰ ਸ਼ਹਿ ਵੀ ਦਿੱਤੀ ਐਂਟੀ ਇੰਡੀਅਨ ਐਲੀਮੈਂਟਸ ਨੂੰ ਕੁਛ ਨੂੰ, ਔਰ ਉੱਥੇ ਜੋ ਕੁਝ ਹੁੰਦਾ ਉਹਦਾ ਅਸਰ ਭਾਰਤ ਦੇ ਉੱਤੇ, ਭਾਰਤ ਦੀ ਉੱਤੇ, ਸਾਡੀ ਪੰਜਾਬ ਦੇ ਉੱਤੇ, ਪੰਜਾਬੀ ਦਾ ਅਸਰ ਪੈਂਦਾ ਹੈ।
ਜੀ
ਇਸ ਕਰਕੇ ਇੱਕ ਤਾਂ ਇਹ ਸੋਚਣ ਵਾਲੀ ਗੱਲ ਹੈ ਕਿ ਜਿਹੜਾ ਮਿਨੀਸਕਿਊਲ ਲੋਕ ਜਿਹੜੇ ਇਸ ਬੇਵਕੂਫੀਆਂ ਕਰਕੇ ਪੂਰੇ india ਨੂੰ, ਪੂਰੀ ਸਿੱਖ ਕੌਮ ਨੂੰ, ਸਾਨੂੰ ਸਾਰਿਆਂ ਨੂੰ ਬਦਨਾਮ ਕਰਦੇ ਨੇ ਪਏ, ਉਹ ਇਹ ਉਹਨਾਂ ਨੂੰ ਅਕਲ ਆਏ, ਪ੍ਰਮਾਤਮਾ ਦੇ ਉਹਨਾਂ ਨੂੰ ਬੁੱਧੀ ਕਿ ਤੁਸੀਂ ਇਹ ਗੱਲਾਂ ਜਿਹੜੀਆਂ ਨਾ, ਇਹਨਾਂ ਬੀ ਏ ਪ੍ਰਾਊਡ ਇੰਡੀਅਨ, ਇੱਕ ਅੱਛੇ ਹਿੰਦੁਸਤਾਨੀ ਬਣ ਕੇ ਔਰ ਹਿੰਦੁਸਤਾਨ ਦਾ ਭਲਾ ਕਰੋ।
ਹੂੰ
ਤੁਹਾਡੇ ਕੋਲ ਮੌਕਾ ਹੈ, ਤੁਹਾਡੇ ਕੋਲ ਅਪਰਚੂਨਿਟੀ ਨੇ, ਏਡੇ ਏਡੇ ਵੱਡੇ ਤੁਸੀਂ ਕਾਰੋਬਾਰ ਉੱਥੇ ਬਣਾ ਰਹੇ ਹੋ, ਗੁਰਦੁਆਰਾ ਸਾਹਿਬ ਰੱਖੇ ਹੋਏ ਨੇ ਔਰ ਦੁਨੀਆ ਜਿਹੜੀ ਹੈ ਉੱਥੇ ਸਾਡੀ ਵਸੀ ਹੋਈ ਹੈ, ਤੇ ਖੁਸ਼ੀ ਦੇ ਨਾਲ, ਸੁੱਖ ਦੇ ਨਾਲ ਤੁਸੀਂ ਵੀ ਰਹੋ। ਉੱਥੋਂ ਦੇ ਲੋਕ ਜਿਹੜੇ ਨੇ, ਜਿਹੜੇ ਉੱਥੋਂ ਦੇ ਲੋਕ ਨੇ ਨਾ, ਆਮ ਆਦਮੀ ਸਿੱਖ ਜਿਹੜੇ ਉੱਥੇ ਸੈਟਲ ਨੇ, ਉਹ ਬੜੇ ਪਰੇਸ਼ਾਨ ਨੇ ਆ ਜਿਹੜੇ ਛੋਟੀਆਂ ਮੋਟੀਆਂ ਘਟਨਾ ਹੁੰਦੀਆਂ ਨੇ ਉਹਨਾਂ ਕਰਕੇ।
ਜੀ
ਤੇ ਇਸ ਕਰਕੇ ਬੜੀ ਗੱਲ ਹੈ ਕਿ ਜੇ ਹਾਲਾਤ ਵਾਪਸ ਫੇਰ ਟਰੈਕ ਦੇ ਉੱਤੇ ਆ ਜਾਣ ਤੇ ਉਸੇ ਹਾਲਾਤ ਹੋ ਜਾਣ ਜਿਵੇਂ ਕਿ ਪਹਿਲਾਂ ਸਨ, ਤੇ ਇਹਦੇ ਦੇ welcome.
ਜੀ ਬਿਲਕੁਲ। ਇਸ ਵਕਤ ਚੰਗੀ ਖਬਰ ਹੈ ਕਿ ਜੇ ਜਿਹੜੀ ਵੀਜ਼ਾ ਪ੍ਰਣਾਲੀ ਹੈ ਦੁਬਾਰਾ ਸੌਖੀ ਹੁੰਦੀ ਹੈ, ਜੇ ਜਿਸ ਤਰੀਕੇ ਨਾਲ ਬਹੁਤ ਸਾਰੇ ਲੋਕਾਂ ਨੇ ਫਾਈਲਾਂ ਕਿਉਂਕਿ ਪੈਂਡਿੰਗ ਦੇ ਵਿੱਚ ਪਈਆਂ ਸੀ, ਇੱਕ ਅੱਧੀ ਨਹੀਂ ਲੱਖਾਂ ਦੇ ਵਿੱਚ ਫਾਈਲਾਂ ਪੈਂਡਿੰਗ ਸੀਗੀਆਂ, ਤੇ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਬੁਲਾਉਣਾ ਵੀ ਸੀਗਾ, ਤੇ ਸ਼ਾਇਦ ਉਹਨਾਂ ਲੋਕਾਂ ਦੇ ਲਈ ਇਹ ਚੰਗੀ ਖਬਰ ਹੋਵੇ ਕਿਉਂਕਿ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਸ਼ਾਇਦ ਦੁਬਾਰਾ ਰਾਹ ਖੁੱਲਣ।
ਹਾਂਜੀ,
ਤਾਂ ਇਹ ਸੰਮੇਲਨ ਮੈਨੂੰ ਲੱਗਦਾ ਕਿ ਉਹਨਾਂ ਲੋਕਾਂ ਲਈ ਚੰਗੀ ਖਬਰ ਲੈ ਕੇ ਆਇਆ। ਪਰ ਨਾਲ ਦੀ ਨਾਲ ਇਸ ਸੰਮੇਲਨ ਦੇ ਨਾਲ ਇੱਕ ਜੁੜੀ ਹੋਈ ਵੱਡੀ ਖਬਰ ਜਿਹੜੀ ਚੀਮਾ ਸਾਹਿਬ ਨਿਕਲ ਕੇ ਸਾਹਮਣੇ ਇਹ ਵੀ ਆ ਰਹੀ ਹੈ ਕਿ ਭਾਰਤ ਨੇ ਦੋ ਟੁੱਕ ਜਵਾਬ ਦਿੱਤਾ ਹੈ। ਕਹਿੰਦੇ ਕਿ ਸਾਡੇ ਵਿੱਚ ਕਿਸੇ ਨੇ ਵੀ ਆਣ ਕੇ ਇਹ ਨਹੀਂ ਕਿਹਾ ਕਿ ਜਿਵੇਂ ਟਰੰਪ ਸਾਹਿਬ ਕਹਿ ਰਹੇ ਸੀ ਕਿ ਮੈਂ ਵਿਚੋਲਗੀ ਕਰਕੇ ਭਾਰਤ ਪਾਕਿਸਤਾਨ ਦੀ ਜੰਗ ਰੁਕਾ ਦਿੱਤੀ ਹੈ, ਉਹ ਕਹਿੰਦੇ ਕਿ ਕੋਈ ਵੀ ਇਦਾਂ ਦੀ ਸਥਿਤੀ ਨਹੀਂ ਸੀ, ਭਾਰਤ ਨੂੰ ਪਾਕਿਸਤਾਨ ਦੇ ਜਿਹੜੇ ਵੱਲੋਂ ਫੋਨ ਆਇਆ ਤੇ ਉਸ ਤੋਂ ਬਾਅਦ ਹੀ ਸੀਜ਼ਫਾਇਰ ਹੋਇਆ, ਇਹ ਨਾ ਕਿ ਟਰੰਪ ਦੇ ਇਸ਼ਾਰਿਆਂ ਤੇ ਇਹ ਸੀਜ਼ਫਾਇਰ ਹੋਇਆ। ਤਾਂ ਇਹ ਬੜੀ ਵੱਡੀ ਸਟੇਟਮੈਂਟ, ਬੜੀ ਬਲੰਟ ਤਰੀਕੇ ਨਾਲ ਦਿੱਤੀ ਗਈ ਸਟੇਟਮੈਂਟ ਹੈ। ਤੇ ਇਹ ਵੀ ਚਰਚਾ ਛਿੜੀ ਹੈ, ਕਹਿੰਦੇ ਕਿ ਹਾਲ ਹੀ ਦੇ ਵਿੱਚ ਕਿਉਂਕਿ ਜਿਸ ਤਰੀਕੇ ਨਾਲ ਡੋਨਲਡ ਟਰੰਪ ਅਚਾਨਕ G7 ਸੰਮੇਲਨ ਦੇ ਵਿੱਚੋਂ ਚਲੇ ਗਏ ਸੀਗੇ ਤੇ ਉਸ ਤੋਂ ਬਾਅਦ ਫੋਨ ਤੇ ਗੱਲਬਾਤ ਹੋਈ ਹੋਈ, ਭਾਰਤ ਦੇ ਜਿਹੜੇ ਕੁਝ ਆਗੂ ਨੇ ਉਹਨਾਂ ਦੇ ਵੱਲੋਂ ਇਸ ਬਾਬਤ ਜਾਣਕਾਰੀ ਦਿੱਤੀ ਗਈ ਕਿ ਟਰੰਪ ਸਾਹਿਬ ਦੇ ਵੱਲੋਂ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਬੁਲਾਇਆ ਵੀ ਗਿਆ ਸੀਗਾ ਵੀ ਤੁਸੀਂ ਜੇ ਕੈਨੇਡਾ ਦੇ ਸਮੇਂ ਤੋਂ ਬਾਅਦ ਥੋੜਾ ਜਿਹਾ ਅਮਰੀਕਾ 'ਚ ਆ ਜਾਓ ਤਾਂ ਆਪਾਂ ਗੱਲਬਾਤ ਕਰ ਲਈਏ ਕੁਝ। ਉਹ ਕਹਿੰਦੇ ਕਿ ਕੁਝ ਰੁਝੇਵੇਂ ਨੇ, ਇਸ ਕਰਕੇ ਮੈਂ ਨਹੀਂ ਆ ਸਕਦਾ। ਤੇ ਇਹ ਬਲੰਟ ਸਟੇਟਮੈਂਟ ਜਿਹੜੀ ਨਿਕਲ ਕੇ ਸਾਹਮਣੇ ਆਈ, ਇਹਨੂੰ ਕਿਸ ਤਰੀਕੇ ਨਾਲ ਸਮਝਿਆ ਜਾਵੇ ਇੱਥੇ?
ਇਸ ਤਰ੍ਹਾਂ ਹੁੰਦਾ ਹੈ ਕਿ ਇਹ ਜਿਹੜੀਆਂ ਸਟੇਟਮੈਂਟਸ ਇੱਕ ਗਵਰਨਮੈਂਟ ਜਾਰੀ ਕਰਦੀ ਹੈ, ਦੂਜੀ ਗਵਰਨਮੈਂਟ ਜਿਹੜੀ ਹੈ ਜਿਹੜੀ ਆਫੀਸ਼ੀਅਲ ਬਾਅਦ ਦੇ ਵਿੱਚ ਸਾਰੇ ਚੀਜ਼ਾਂ ਨਿਕਲ ਕੇ ਬਾਹਰ ਆਉਂਦੀਆਂ ਨੇ। ਅਜੇ ਉਹ ਸਟੇਜ ਨਹੀਂ ਆਈ, ਉਹਨਾਂ ਵੱਲੋਂ USA ਵੱਲੋਂ ਕੋਈ ਇਹੋ ਜਿਹੀ ਸਟੇਟਮੈਂਟ ਨਹੀਂ ਦਿੱਤੀ ਗਈ ਅਜੇ। ਭਾਰਤ ਵੱਲੋਂ ਜ਼ਰੂਰ ਸਾਡਾ ਜਿਹੜੇ ਵਿਦੇਸ਼ ਮੰਤਰਾਲੇ ਉਹਨਾਂ ਨੇ ਇਹੋ ਜਿਹੀਆਂ ਗੱਲਾਂ ਦੱਸੀਆਂ ਨੇ। ਦੇਖੋ, ਆਬਵੀਅਸ ਹੈ ਕਿ ਭਾਰਤ ਵੱਲੋਂ ਜੋ ਕੁਝ ਕਿਹਾ ਗਿਆ ਹੈ ਉਹਨੂੰ ਆਪੋਜੀਸ਼ਨ ਤਾਂ ਕੁਐਸਚਨ ਕਰ ਰਹੀ ਹੈ, ਪਰ ਇਹਦੇ 'ਚ ਵੀ ਕੋਈ ਸ਼ੱਕ ਨਹੀਂ ਮੈਨੂੰ ਕਿ ਮੋਦੀ ਸਾਹਿਬ ਨੇ ਜ਼ਰੂਰ ਇਹ ਇਸ਼ੂ ਬੜੀ ਸਟਰੋਂਗਲੀ ਟਰੰਪ ਸਾਹਿਬ ਦੇ ਨਾਲ ਰੇਜ਼ ਕੀਤਾ ਹੋਣਾ ਹੈ, ਕਿਉਂਕਿ ਟਰੰਪ ਸਾਹਿਬ ਬਾਰ-ਬਾਰ ਇੱਕ ਦੋ ਵਾਰੀ ਨਹੀਂ ਸੱਤ ਵਾਰੀ ਔਰ ਬੜੇ ਖੁੱਲ੍ਹ ਕੇ ਕਹਿ ਰਹੇ ਨੇ ਕਿ ਮੈਂ ਉਸੇ ਤਰ੍ਹਾਂ ਹੀ ਨਾ ਲੜਾਈ ਬੰਦ ਕਰਵਾ ਦੇਣੀ ਹੈ ਈਰਾਨ ਦੀ ਤੇ ਇਜ਼ਰਾਈਲ ਦੀ, ਜਿਵੇਂ ਮੈਂ ਭਾਰਤ ਦੀ ਬੰਦ ਕਰਾਈ ਸੀ ਔਰ ਉਹਦੇ ਟ੍ਰੇਡ ਕਰਦੇ ਨੇ।
ਪਾਕਿਸਤਾਨ ਨਾਲ। ਜੀ। ਹੂੰ
ਇੱਕ ਇਹ ਵੀ ਚੀਜ਼ ਸਮਝਣ ਵਾਲੀ ਹੈ ਕਿ ਟਰੰਪ ਦੀ ਪਰਸਨੈਲਿਟੀ ਨੂੰ ਸਾਰੀ ਦੁਨੀਆ ਦੇ ਵਿਚਾਰਕ, ਸਾਰੀ ਦੁਨੀਆ ਦੇ ਐਨਾਲਿਸਟ ਉਹ ਕੋਸ਼ਿਸ਼ ਕਰ ਰਹੇ ਨੇ ਸਮਝਣ ਦੀ ਵੀ ਇਹ ਕੀ ਚੀਜ਼ ਨੇ, ਤੇ ਕੋਈ ਨਹੀਂ ਸਮਝ ਸਕਿਆ।
ਹੂੰ
ਇਸ ਕਰਕੇ ਸਾਨੂੰ ਬੜੀ ਕੋਈ ਵੀ ਗੱਲ ਜਿਹੜੀ ਹੈ ਇੱਕ ਟੁੱਕ ਕਰਨ ਤੋਂ ਪਹਿਲਾਂ ਇਹ ਸੋਚਣਾ ਪਏਗਾ ਕਿ ਟਰੰਪ ਦੀ ਪਰਸਨੈਲਿਟੀ ਇਹੋ ਜਿਹੀ ਹੈ ਕਿ ਉਹਨਾਂ ਨੂੰ ਹਰ ਚੀਜ਼ ਦਾ ਕ੍ਰੈਡਿਟ ਲੈਣ ਦਾ ਬੜਾ ਸ਼ੌਕ ਹੈ। ਇੱਕ ਤਾਂ ਉਹ ਜਲਦੀ ਵਿੱਚ ਰਹਿੰਦੇ ਨੇ, ਉਹ ਸਟੇਟਮੈਂਟਸ ਫਟਾਫਟ ਦਿੰਦੇ ਨੇ, ਕੁਝ ਵੀ ਹੁੰਦਾ ਹੈ ਤੇ ਉਹਨਾਂ ਦਾ ਦਿਲ ਕਰਦਾ ਵੀ ਮੈਂ ਛੇਤੀ ਤੋਂ ਛੇਤੀ ਕੁੱਦ ਜਾਵਾਂ ਤੇ ਛੇਤੀ ਤੋਂ ਛੇਤੀ ਇਸ ਚੀਜ਼ ਨੂੰ ਨਿਪਟਾ ਦਿਆਂ। ਤੁਹਾਨੂੰ ਪਤਾ ਉਹਨਾਂ ਨੇ ਕਿਹਾ ਸੀ ਕਿ ਮੇਰੇ ਕੁਝ ਦਿਨਾਂ ਦੇ ਵਿੱਚ ਹੀ ਜਦੋਂ ਮੈਂ ਆਵਾਂਗਾ ਉਹਦੇ 'ਚ ਮੈਂ ਯੂਕਰੇਨ ਤੇ ਰਸ਼ੀਆ ਦੇ ਯੁੱਧ ਜਿਹੜਾ ਉਹ ਖਤਮ ਕਰਵਾ ਦਿਆਂਗਾ ਤੇ ਇਹ ਕਰਵਾ ਦਿਆਂਗਾ ਉਹ ਕਰ। ਸੋ ਉਹ ਉਹਨਾਂ ਦਾ ਇੱਕ ਹੋਰ ਅਜੀਬ ਸਪੈਸ਼ਲ ਕਾਈਂਡ ਆਫ ਪਰਸਨੈਲਿਟੀ ਹੈ ਤੇ ਇੱਕ ਤਾਂ ਇਹ ਇਸ਼ੂ ਹੈ।
ਜੀ
ਦੂਸਰਾ ਇਹ ਹੈ ਕਿ ਭਾਰਤ ਨੂੰ ਸੂਟ ਕਰਦਾ ਹੈ ਕਿਉਂਕਿ ਭਾਰਤ ਦੇ ਜਿਹੜੇ ਇੰਟਰਨਲ ਹਾਲਾਤ ਨੇ ਇਹਦੇ ਵਿੱਚ ਬੜਾ ਕੁਐਸਚਨ ਕੀਤਾ ਜਾ ਰਿਹਾ ਆਪੋਜੀਸ਼ਨ ਵੱਲੋਂ। ਆਲ ਦੀ 16 18 ਪਾਰਟੀਆਂ ਉਹ ਕਹਿੰਦੇ ਨੇ ਵੀ ਤੁਸੀਂ ਇਸ ਗੱਲ ਨੂੰ ਖੁੱਲ੍ਹ ਕੇ ਪਾਰਲੀਮੈਂਟ ਦਾ ਸਪੈਸ਼ਲ ਸੈਸ਼ਨ ਬੁਲਾਓ, ਉਹਦੇ ਵਿੱਚ ਦੱਸੋ ਵੀ ਹੋਇਆ ਕੀ ਸੀ, ਹੈਨਾ।
ਜੀ।
ਇਹੋ ਜਿਹੇ ਹਾਲਾਤ ਦੇ ਵਿੱਚ ਭਾਰਤ ਦੇ ਵੱਲੋਂ ਆਫੀਸ਼ੀਅਲ ਸਟੇਟਮੈਂਟ ਜੇ ਉਹਦੀ ਦਿੱਤੀ ਗਈ ਹੈ ਉਹ ਐਕਸਪੈਕਟਡ ਹੈ, ਪਰ ਉਹਦੇ ਚ ਕਿੰਨੀ ਸੱਚਾਈ ਹੈ, ਕਿੰਨਾ ਠੀਕ ਹੈ, ਕੀ ਮੋਦੀ ਸਾਹਿਬ ਨੇ ਕਿਹਾ, ਐਕਚੁਅਲ ਤੇ ਕੀ ਕਿਹਾ ਜਾ ਰਿਹਾ ਹੈ ਹੁਣ, ਉਹਦੇ ਵਿੱਚ ਸ਼ਾਇਦ ਕੋਈ ਫਰਕ ਹੈ ਜਾਂ ਸੇਮ ਹੈ, ਇਹ ਕਿਸੇ ਨੂੰ ਨਹੀਂ ਪਤਾ, ਨਾ ਪਤਾ ਲੱਗ ਸਕਦਾ ਹੈ, ਹੈ ਨਾ?
ਹੂੰ
ਨਾ ਜੇ ਗਵਰਨਮੈਂਟ ਚਾਹੇ ਤੇ ਨਾ ਪਤਾ ਲੱਗਣ ਦੇਗੀ। ਠੀਕ ਹੈ ਜੀ। ਇਸ ਕਰਕੇ ਇਸ ਚੀਜ਼ ਨੂੰ ਤੁਸੀਂ ਇਹ ਚੀਜ਼ ਸਮਝ ਕੇ ਕਿ ਜਿਹੜਾ ਆਫੀਸ਼ੀਅਲ ਸਟੈਂਡ ਹੈ ਗਵਰਨਮੈਂਟ ਆਫ india ਦਾ, ਉਹ ਇਹੀ ਹੈ ਕਿ ਅਸੀਂ ਇੰਨਾ ਦਬਾਅ ਪਾਤਾ ਪਾਕਿਸਤਾਨ ਦੇ ਉੱਤੇ ਕਿ ਪਾਕਿਸਤਾਨ ਨੂੰ ਮੰਗਣਾ ਪਿਆ ਵੀ ਤੁਸੀਂ ਇਹਨੂੰ ਸੀਜ਼
ਸੀਜ਼ ਫਾਇਰ ਕਰ ਦਿਓ ਜੀ।
ਆਮ ਆਦਮੀ ਨੂੰ ਜਨਰਲ ਮੈਂ ਸਮਝਦਾ ਵੀ ਸ਼ਾਇਦ ਇਹੋ ਜਿਹੀ ਸਿਚੁਏਸ਼ਨ ਆ ਗਈ ਸੀ ਕਿ ਪਾਕਿਸਤਾਨ ਵੱਲੋਂ ਕੋਈ ਇਹੋ ਜਿਹੇ ਐਕਸ਼ਨ, ਸ਼ਾਇਦ ਨਿਊਕਲੀਅਰ ਜਾਂ ਕੁਝ ਉਹ ਐਕਸ਼ਨਾਂ ਦੀ ਤਿਆਰੀ ਸੀ। ਇਸ ਕਰਕੇ ਅਮਰੀਕਾ ਜਿਹੜਾ ਉਹ ਬਹੁਤ ਹੀ ਪੈਨਿਕ ਦੇ ਵਿੱਚ ਆ ਗਿਆ ਜਦੋਂ ਉਹਨਾਂ ਦੇਖਿਆ ਕਿ ਸ਼ਾਇਦ Pakistan is capable of using nuclear weapons। ਇਹ ਵੀ ਤੁਸੀਂ ਸਮਝੋ, ਤੁਸੀਂ ਕਿਹੋ ਜਿਹੇ ਦੁਸ਼ਮਣ ਨਾਲ ਡੀਲ ਕਰ ਰਹੇ ਆ। ਪਾਕਿਸਤਾਨ ਨਿਊਕਲੀਅਰ ਵੈਪਨ ਇਸਤੇਮਾਲ ਕਰ ਸਕਦਾ ਹੈ ਤੇ ਉਹ ਨਿਊਕਲੀਅਰ ਵੈਪਨ ਜਿਹੜੇ ਨੇ ਉਹ ਕਿੰਨਾਂ ਨੇ ਰੱਖੇ ਹੋਏ ਨੇ ਉੱਥੇ? ਅਮਰੀਕਾ ਨੇ। ਅਮਰੀਕਾ ਦੇ nuclear weapons are placed in Pakistan. ਸੋ ਜੇ ਉਹਨਾਂ ਨੇ ਨਿਊਕਲੀਅਰ ਵੈਪਨ ਅਸੈਂਬਲ ਕਰਨ ਦੀ, ਉਹਨਾਂ ਨੂੰ ਮੇਡ ਕਰਨ ਦੀ ਕੋਸ਼ਿਸ਼ ਕੀਤੀ ਤੇ ਅਮਰੀਕਾ ਨੂੰ ਨੈਚੁਰਲੀ ਉਹਦੇ ਵਿੱਚ ਲੱਗਾ ਵੀ ਇਹ ਬਹੁਤ ਵੱਡਾ ਖਤਰਾ ਹੋ ਸਕਦਾ ਹੈ ਤੇ ਉਹਨਾਂ ਦੀ ਇੰਟਰਫੇਰੈਂਸ ਬਣਦੀ ਹੈ, ਸ਼ਾਇਦ ਹੋਏਗੀ। ਤੇ ਪਰ ਇਸ ਚੀਜ਼ ਨੂੰ ਇਸ ਤਰ੍ਹਾਂ ਕਹਿਣਾ, ਕਿਉਂਕਿ ਆਫੀਸ਼ੀਅਲ ਸਟੇਟਮੈਂਟ ਗਵਰਨਮੈਂਟ ਦੀ ਹੋਰ ਹੈ, ਮੈਂ ਸਮਝਦਾ ਕਿ ਸ਼ਾਇਦ ਅਮਰੀਕਾ ਦਾ ਕੁਛ ਨਾ ਕੁਛ ਇੰਟਰਵੈਂਸ਼ਨ ਜ਼ਰੂਰ ਸੀ ਇਸ ਪੂਰੇ ਮੁੱਦੇ ਦੇ ਵਿੱਚ।
ਜੀ ਸਰ, ਹੁਣ ਆਪਾਂ ਥੋੜਾ ਜਿਹਾ ਜ਼ਿਕਰ ਜਿਹੜਾ ਇਜ਼ਰਾਈਲ ਤੇ ਈਰਾਨ ਦੇ ਵਿਚਾਲੇ ਜੋ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਉਹਨਾਂ ਦਾ ਵੀ ਚਰਚਾ ਕਰਦੇ ਚੱਲੀਏ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਇਸ ਦੀ ਜਾਣਕਾਰੀ ਨਹੀਂ ਕਿ ਇਹਦਾ ਡਾਇਰੈਕਟ ਜਾਂ ਇਨਡਾਇਰੈਕਟ ਇੰਪੈਕਟ ਜ਼ਰੂਰ ਭਾਰਤ ਤੇ ਵੀ ਹੈਗਾ। ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ, ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਇਜ਼ਰਾਈਲ ਵਾਲੇ ਪਾਸਿਓਂ ਕੋਈ ਵੀ ਘਾਟ ਨਹੀਂ ਛੱਡੀ ਜਾ ਰਹੀ, ਹਾਲਾਂਕਿ ਹੁਣ ਇਹ ਵੀ ਚਰਚਾਵਾਂ ਨੇ ਕਿ ਇਹ ਜੰਗ ਹੋਰ ਭਿਆਨਕ ਰੂਪ ਲੈ ਸਕਦੀ, ਜਿਸ ਤਰੀਕੇ ਨਾਲ ਡੋਨਲਡ ਟਰੰਪ ਨੇ ਵੀ ਟਿੱਪਣੀ ਕਰ ਦਿੱਤੀ ਹੈ ਕਿ ਜਿਹੜਾ ਈਰਾਨ ਦਾ ਇਸ ਵੇਲੇ ਗੱਦੀ ਨਸ਼ੀਂ ਹੈਗਾ ਵਿਅਕਤੀ, ਕਹਿੰਦੇ ਉਹਦੇ ਬਾਰੇ ਸਾਨੂੰ ਸਾਰੀ ਜਾਣਕਾਰੀ ਹੈਗੀ ਕਿ ਪਰ ਹੱਲੇ ਅਸੀਂ ਉਸ ਨੂੰ ਟਾਰਗੇਟ ਨਹੀਂ ਕਰਨਾ, ਅਸੀਂ ਆਪਣੇ ਹਿਸਾਬ ਨਾਲ ਦੇਖਾਂਗੇ ਸਥਿਤੀ ਨੂੰ। ਤਾਂ ਤੁਸੀਂ ਥੋੜਾ ਜਿਹਾ ਸਮਝਾਓ ਕਿ ਜਿਹੜੀਆਂ ਸਥਿਤੀਆਂ ਬਣੀਆਂ ਹੋਈਆਂ ਨੇ ਇਜ਼ਰਾਈਲ ਤੇ ਈਰਾਨ ਦੇ ਵਿਚਾਲੇ, ਕਿਵੇਂ ਇਹਨਾਂ ਨੂੰ ਸਮਝਿਆ ਜਾਵੇ ਤੇ ਭਾਰਤ ਦਾ ਇਹਦੇ ਤੇ ਕੀ ਇੰਪੈਕਟ ਹੈਗਾ?
ਦੇਖੋ, ਕੋਈ ਲੜਾਈ ਕਿਧਰੇ ਵੀ ਕੁਝ ਵੀ ਹੁੰਦਾ ਅੱਜ ਕੱਲ, everyone in the entire world, ਪੂਰੇ ਦੇ ਪੂਰੇ 193 ਮੁਲਕ ਜਿਹੜੇ ਨਾ, ਉਹਨਾਂ ਤੇ ਡਾਇਰੈਕਟ ਜਾਂ ਇਨਡਾਇਰੈਕਟ ਅਸਰ ਹੁੰਦਾ। ਸਾਡੇ ਉੱਤੇ ਤੇ ਕਈ ਤਰ੍ਹਾਂ ਦਾ ਸਾਡੇ ਰਿਲੇਸ਼ਨ ਨੇ ਤਰ੍ਹਾਂ ਦੇ, ਅਸੀਂ ਉਹਨਾਂ ਤੋਂ ਕਰੂਡ ਵੀ ਮੰਗਾਉਂਦੇ ਆ, ਅਸੀਂ ਹੋਰ ਵੀ ਸਾਡੇ ਕਈ ਪ੍ਰੋਜੈਕਟ ਨੇ ਉਹਨਾਂ ਦੇ ਨਾਲ ਮਿਲ ਕੇ। ਪਰ ਈਰਾਨ ਤੇ ਇਜ਼ਰਾਈਲ ਦੀ ਬੇਸਿਕ ਪ੍ਰੋਬਲਮ ਹੈ ਕਿ ਈਰਾਨ ਡਿਵੈਲਪ ਕਰ ਰਿਹਾ ਹੈ ਇੱਕ ਨਿਊਕਲੀਅਰ ਵੈਪਨਸ। ਉਹ NPT ਦੇ ਮੈਂਬਰ ਨੇ, ਉਹਨਾਂ ਨੇ NPT sign ਕੀਤਾ ਹੋਇਆ ਹੈ ਔਰ ਉਹਦੇ ਉੱਤੇ ਇੱਕ ਬੜਾ ਵਧੀਆ ਇੱਕ ਸੋਲੂਸ਼ਨ ਲੱਭ ਲਿਆ ਸੀ ਬਰਾਕ ਓਬਾਮਾ ਨੇ 2015 ਦੇ ਵਿੱਚ। ਉਹ ਇੱਕ ਡੀਲ ਹੋਈ ਸੀ, ਉਹ deal was the best thing ਜੇ ਉਹ ਚੱਲਦੀ ਰਹਿੰਦੀ ਤਾਂ।
ਜੀ ਹੂੰ
ਹੁਣ ਅਮਰੀਕਾ ਨੂੰ ਤੇ ਇਜ਼ਰਾਈਲ ਨੂੰ ਇਹ ਲੱਗਦਾ ਹੈ ਕਿ ਈਰਾਨ ਬਹੁਤ ਨੇੜੇ ਆ ਗਿਆ ਹੈ ਨਿਊਕਲੀਅਰ ਵੈਪਨ ਬਣਾਉਣ ਦੇ ਹਾਂਜੀ, ਔਰ ਇਹ ਵੀ ਫੈਕਟ ਹੈ ਕਿ 60% 70% ਉਹਨਾਂ ਨੇ ਯੂਰੇਨੀਅਮ ਰਿਚ ਕਰਨ ਦਾ ਉਹ ਵੀ ਕਰ ਲਿਆ।
ਜੀ।
ਉਹਨਾਂ 88% ਜਾਂ 85% ਉਹ ਨੇੜੇ ਤੇੜੇ ਆ ਗਏ ਨੇ ਨਿਊਕਲੀਅਰ ਵੈਪਨ, ਪਰ ਇੰਨਾ ਵੀ ਉਹ ਨਜ਼ਦੀਕ ਨਹੀਂ ਸਨ ਕਿ ਇਮੀਨੈਂਟ ਅਟੈਕ ਦੀ ਜ਼ਰੂਰਤ ਸੀ ਇਜ਼ਰਾਈਲ ਨੂੰ।
ਜੀ।
ਦੇਖੋ, ਇਸ ਤਰ੍ਹਾਂ ਹੁੰਦਾ ਹੈ ਕਿ ਜੇ ਉਹ ਤਿਆਰੀ ਕਰ ਰਹੇ ਸਨ ਤੇ ਉਹ ਐਨਪੀਟੀ ਦੇ ਸਿਗਨੇਟਰੀ ਸਨ। ਹੁਣ ਜਦੋਂ ਉਹਨਾਂ ਨੇ ਕਹਿਤਾ ਵੀ ਅਸੀਂ ਤਾਂ ਐਨਪੀਟੀ ਦੇ ਵਿੱਚੋਂ ਨਿਕਲ ਜਾਵਾਂਗੇ, ਐਨਪੀਟੀ ਤੋਂ ਨਿਕਲ ਜਾਣ ਦਾ ਮਤਲਬ ਇਹ ਹੋਇਆ ਕਿ ਜਿਹੜੀ ਇੰਟਰਨੈਸ਼ਨਲ ਜੋ ਏਜੰਸੀ ਹੈ, ਐਟਾਮਿਕ ਏਜੰਸੀ ਜਿਹੜੀ ਹੈ, ਉਹ ਜਦੋਂ ਉਹਦੇ ਦਾਇਰੇ ਤੋਂ ਬਾਹਰ ਹੋ ਗਏ ਤੇ ਹੁਣ ਉਹਨਾਂ ਨੂੰ ਪੂਰੀ ਖੁੱਲ੍ਹ ਮਿਲ ਗਈ ਕਿ ਅਸੀਂ ਹੁਣ ਆਪਣਾ ਐਟਮ ਬੰਬ ਜਿਵੇਂ ਮਰਜ਼ੀ ਬਣਾਈਏ।
ਹੂੰ ਜੀ।
ਸੋ ਇਹ ਬੜੀ ਵੱਡੀ ਘਟਨਾ ਹੈ ਕਿ ਉਹਨਾਂ ਨੇ ਅਨਾਉਂਸ ਕਰ ਦਿੱਤਾ ਹੈ ਕਿ ਅਸੀਂ ਐਨਪੀਟੀ ਦੇ ਵਿੱਚੋਂ ਨਿਕਲ ਜਾਵਾਂਗੇ। So this is a major development ਜਿਹੜੀ ਬਹੁਤ ਜ਼ਿਆਦਾ ਅਸਰ ਪਾਏਗੀ।
ਹੂੰ
ਦੇਖੋ, ਨਾਲ ਜਿਹੜੇ ਮਿਡਲ ਈਸਟ ਦੇਸ਼ ਨੇ ਨਾ, ਚਾਹੇ ਉਹ ਤੁਰਕੀ ਹੋਏ, ਚਾਹੇ ਯੂਏਈ ਹੋਏ ਜਾਂ ਦੂਜਾ ਉਹ ਕੀ ਹੈ, ਇਜਿਪਟ ਹੋਏ, ਇਹੋ ਜਿਹੇ ਦੇਸ਼ ਜਿਹੜੇ ਨਾ, ਇਹ ਵੀ ਇੱਕ ਕਿਸਮ ਦਾ nuclear weapon is a deterrent.
ਹੂੰ
Deterrent ਮਤਲਬ ਵੀ ਤੁਹਾਡੇ ਕੋਲ ਇਹੋ ਜਿਹਾ ਵੈਪਨ ਹੈ ਵੀ ਜਿਹਨੂੰ ਦੇਖ ਕੇ ਦੂਜਾ ਅਟੈਕ ਕਰਨ ਤੋਂ ਡਰਦਾ ਹੈ।
ਘਾਤਕ। ਜੀ।
ਹੁਣ ਇਹ ਮਿਡਲ ਈਸਟ ਦੇ ਵਿੱਚ ਵੀ ਇਹੋ ਜਿਹੇ ਐਟਾਮਿਕ ਵੈਪਨ ਦੀ ਰੇਸ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ। ਸੋ ਇਹਦੀ ਕਈ ਇੰਪਲੀਕੇਸ਼ਨ ਨੇ ਤੇ ਮੈਂ ਸਮਝਦਾ ਕਿ ਇਹ ਜਿਹੜੀ ਧਮਕੀ ਹੈ ਟਰੰਪ ਸਾਹਿਬ ਦੀ ਕਿ ਅਸੀਂ ਇਹ ਤਬਾਹ ਕਰ ਦਿਆਂਗੇ ਤੇ ਉਹ ਤਬਾਹ ਕਰ ਦਿਆਂਗੇ ਤੇ ਕੋਈ ਟਰੂਸ ਦਾ ਜਾਂ ਕਿਸੇ ਕਿਸਮ ਦੀ ਜਿਹੜੀ ਹੈ ਸੀਜ਼ ਫਾਇਰ ਦਾ ਮਤਲਬ ਨਹੀਂ, ਅਸੀਂ ਤਾਂ ਖਤਮ ਕਰ ਦੇਣਾ, ਕੋਈ ਕਿਸੇ ਦੇਸ਼ ਨੂੰ ਖਤਮ ਨਹੀਂ ਕਰ ਸਕਦਾ ਹੁੰਦਾ।
ਹੂੰ ਹੂੰ
ਸਾਡੇ ਸਾਹਮਣੇ ਐਗਜ਼ਾਮਪਲ ਹੈ ਵੀ ਕਿਵੇਂ ਯੂਕਰੇਨ ਤੇ ਰਸ਼ੀਆ ਦੋ ਕਿੰਨੀਆਂ ਅਲੱਗ-ਅਲੱਗ ਪਾਵਰ ਸਨ ਤੇ ਬੜੇ ਲੋਕਾਂ ਦਾ ਖਿਆਲ ਸੀ ਵੀ 1-2 ਮਹੀਨੇ ਦੇ ਵਿੱਚ ਇਹ ਲੜਾਈ ਖਤਮ ਹੋ ਜਾਏਗੀ।
ਜੀ।
ਇਸੇ ਤਰ੍ਹਾਂ ਹੀ ਮੈਨੂੰ ਲੱਗਦਾ ਹੈ ਕਿ ਇਹ ਇਜ਼ਰਾਈਲ ਤੇ ਈਰਾਨ ਦੀ ਲੜਾਈ ਬਹੁਤ ਲੰਬੀ ਚੱਲੇਗੀ।
ਹੂੰ
You can never destroy a nation. ਮੈਨੂੰ ਲੱਗਦਾ ਹੈ ਕਿ ਆਊਟ ਆਫ ਐਸ਼ਿਸ, ਉਹਦੇ ਵਿੱਚੋਂ ਇਹ ਈਰਾਨ ਸਗੋਂ ਹੋਰ ਤਗੜਾ ਹੋ ਕੇ ਨਿਕਲੇਗਾ, ਉਹ ਵਾਪਸ ਕਪੈਸਿਟੀ ਚ ਹੋਏਗਾ ਔਰ ਉਹਨਾਂ ਨੇ ਜਿਵੇਂ ਅਟੈਕ ਕੀਤੇ ਨੇ ਇਹ ਸ਼ਾਇਦ ਲੰਬਾ ਕੰਮ ਹੈ ਜਿਹੜਾ ਯੂਨਾਈਟਿਡ ਨੇਸ਼ਨ ਦੀ ਜਿਹੜੀ ਹੈ ਨਾ ਸਿਕਿਉਰਿਟੀ ਕਾਉਂਸਲ, ਮੇਰਾ ਖਿਆਲ ਹੈ they have failed.
ਹੂੰ ਜੀ। ਅਸੀਂ ਸਰ ਇੱਥੇ ਅਸੀਂ ਇੱਥੇ ਜੀ ਜੀ
ਉਹਨਾਂ ਚੋਂ ਨਾ ਉਹਨਾਂ ਨੇ ਕੁਝ ਬੋਲਿਆ ਔਰ ਇਜ਼ਰਾਈਲ ਦੀ ਸਾਰੀ ਮਦਦ ਕਰ ਰਹੇ ਨੇ। ਇਹਦੇ ਚ Israel to me seems more wrong than Iran. ਤੋ ਈਰਾਨ ਦੇ ਕੋਲ, ਇਜ਼ਰਾਈਲ ਕੋਲ ਤੇ ਹੱਕ ਹੈ ਡਿਵੈਲਪ ਕਰਨ ਦਾ ਨਿਊਕਲੀਅਰ ਵੈਪਨ, ਅਮਰੀਕਾ ਕੋਲ ਵੀ ਹੈ।
ਹੂੰ ਜੀ ਬਿਲਕੁਲ ਸਰ, ਇੱਥੇ ਇੱਕ ਚੀਜ਼ ਸਮਝਣ ਵਾਲੀ ਹੈ, ਜਿਵੇਂ ਤੁਸੀਂ ਵੀ ਜ਼ਿਕਰ ਕਰ ਰਹੇ ਸੀਗੇ ਕਿ ਈਰਾਨ ਇਸ ਪੂਰੇ ਮਸਲੇ ਦੇ ਵਿੱਚੋਂ ਉੱਭਰ ਕੇ ਨਿਕਲ ਸਕਦਾ ਹੈ, ਬਾਅਦ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੋਰ ਤਰੀਕੇ ਨਾਲ ਹੋ ਸਕਦੀਆਂ, ਪਰ ਇੱਕ ਜ਼ਰੂਰੀ ਚੀਜ਼ ਸਮਝਣ ਵਾਲੀ ਇਹ ਵੀ ਹੈ ਕਿ ਅਸੀਂ ਕੁਝ ਅੰਕੜੇ ਦੇਖ ਰਹੇ ਸੀਗੇ ਤੇ ਉਹਦੇ ਵਿੱਚ ਜ਼ਿਕਰ ਆ ਰਿਹਾ ਸੀਗਾ ਕਿ 285 ਮਿਲੀਅਨ ਡਾਲਰ ਪਰ ਨਾਈਟ ਦੇ ਹਿਸਾਬ ਨਾਲ ਖਰਚ ਰਿਹਾ ਇਸ ਵੇਲੇ ਇਜ਼ਰਾਈਲ।
ਸਾਰੇ ਦੇ ਸਾਰੇ ਨੇ।
ਤਾਂ ਕਿੰਨੇ ਵੱਡੇ ਪੱਧਰ ਤੇ ਉਹਨਾਂ ਦੇ ਜਿਹੜੇ ਅਸਾਸੇ ਨੇ ਉਹ ਪਲੀਤ ਹੋ ਰਹੇ ਨੇ, ਜਾਂ ਆਪਾਂ ਕਹਿ ਲਈਏ ਵੀ ਉਹ ਨਿਕਲ ਰਹੇ ਨੇ, ਲੀਕੇਜ ਹੋ ਰਹੀ ਹੈ ਉਹਨਾਂ ਦੀ। ਤਾਂ ਇਸ ਹਿਸਾਬ ਨਾਲ ਇਕਨੋਮੀ ਵੀ ਡਗਮਗਾਉਂਦੀ ਹੈ ਫਿਰ, ਕਿਉਂਕਿ ਇਜ਼ਰਾਈਲ ਦਾ ਅਸੀਂ ਖੇਤਰਫਲ ਦੇਖੀਏ ਤੇ ਦੂਜੇ ਪਾਸੇ ਈਰਾਨ ਦਾ ਖੇਤਰਫਲ ਦੇਖੀਏ। ਜਿਵੇਂ ਤੁਸੀਂ ਯੂਕਰੇਨ ਤੇ ਰਸ਼ੀਆ ਦਾ ਜ਼ਿਕਰ ਕੀਤਾ, ਕਿਸੇ ਨੇ ਨਹੀਂ ਅੰਦਾਜ਼ਾ ਲਗਾਇਆ ਸੀਗਾ ਕਿ ਯੂਕਰੇਨ ਇੰਨਾ ਸਮਾਂ ਰਸ਼ੀਆ ਦੇ ਸਾਹਮਣੇ ਖੜ ਸਕਦਾ ਹੈਗਾ। ਤਾਂ ਉਸੇ ਹਿਸਾਬ ਨਾਲ ਇਜ਼ਰਾਈਲ ਦਾ ਅਸੀਂ ਸਾਈਜ਼ ਦੇਖਦੇ ਹਾਂ ਤੇ ਈਰਾਨ ਦਾ ਸਾਈਜ਼ ਦੇਖਦੇ ਹਾਂ, ਤਾਂ ਇੱਥੇ ਵੀ ਕੁਝ ਲੋਕਾਂ ਦੇ ਕਿਆਸੇ ਇਹੀ ਸੀਗੇ। ਪਰ ਜਿਸ ਤਰੀਕੇ ਨਾਲ ਇਹ ਲਗਾਤਾਰ ਹਾਲਾਤ ਬਣੇ ਹੋਏ ਨੇ ਜਾਂ ਜਿਸ ਤਰੀਕੇ ਨਾਲ 6 ਦਿਨ ਦਾ ਅਸੀਂ ਸਮਾਂ ਲਾ ਲਈਏ ਤੇ 285 ਮਿਲੀਅਨ ਡਾਲਰ ਦਾ ਅਸੀਂ ਜ਼ਿਕਰ ਕਰ ਲਈਏ ਪਰ ਨਾਈਟ ਦਾ ਖਰਚਾ, ਜਿਸ ਤਰੀਕੇ ਨਾਲ ਲਗਾਤਾਰ ਅਸੀਂ ਦੇਖ ਰਹੇ ਹਾਂ ਮਿਜ਼ਾਈਲਾਂ ਦਾਗ ਰਹੇ, ਤਾਂ ਇਕਨੋਮੀ ਦੇ ਤੌਰ ਤੇ ਵੀ ਤਾਂ ਬਹੁਤ ਵੱਡਾ ਝਟਕਾ ਲੱਗਦਾ ਨਾ ਜਦੋਂ ਕੋਈ ਦੇਸ਼ ਜੰਗ ਦੇ ਮੈਦਾਨ ਦੇ ਵਿੱਚ ਕੁੱਦਿਆ ਹੋਵੇ।
ਦੇਖੋ, ਇਹ ਕਰਕੇ ਇਜ਼ਰਾਈਲ ਦੀ ਪੂਰੀ ਕੋਸ਼ਿਸ਼ ਹੈ ਕਿ ਕਿਸੇ ਤਰ੍ਹਾਂ ਅਮਰੀਕਾ ਨੂੰ ਡਰੈਗ ਕੀਤਾ ਜਾਏ ਇਸ ਲੜਾਈ ਦੇ ਵਿੱਚ।
ਜੀ।
ਹੁਣ ਅਮਰੀਕਾ ਜਿਹੜਾ ਹੈ, ਵੀ ਆਲ ਨੋ ਕਿ ਇਜ਼ਰਾਈਲ is America ਔਰ G7 ਔਰ ਸਾਰੇ ਸਾਰੇ ਇਜ਼ਰਾਈਲ ਨੂੰ ਸਪੋਰਟ ਕਰ ਰਹੇ ਨੇ। ਪਰ ਇਹ ਵੀ ਗੱਲ ਦੇਖਿਆ ਹੈ ਕਿ ਅਮਰੀਕਾ ਡਾਇਰੈਕਟਲੀ ਇਨਵੋਲਵ ਹੋਣ ਤੋਂ ਪੂਰੀ ਕੋਸ਼ਿਸ਼ ਕਰੇਗਾ ਨਾ ਇਨਵੋਲਵ ਹੋਵੇ, ਕਿਉਂ ਅਮਰੀਕਾ ਇਕਨੋਮੀ, ਅਮਰੀਕਾ that ਜਿਹੜਾ ਉਹ ਇੰਨਾ ਵੱਡਾ ਡੈਟ ਹੈ ਔਰ ਅਮਰੀਕਾ ਦਾ ਪੁਰਾਣਾ ਤਜਰਬਾ ਜਿਹੜਾ ਹੈ, ਹਰ ਜਗ੍ਹਾ ਜਿੱਥੇ ਅਮਰੀਕਾ ਜਿੱਥੇ ਐਂਟਰ ਕਿਤੇ ਕਿਸ ਤਰ੍ਹਾਂ ਨੁਕਸਾਨ ਕੇ ਬਾਅਦ ਚ ਔਰ ਬਹੁਤ ਵੱਡਾ।
ਜੀ। ਜੀ ਬਿਲਕੁਲ।
ਹਾਂਜੀ,
ਕਿੰਨਾ ਅਸਾਸਾ ਗਵਾਉਂਦੇ ਰਹੇ ਪਹਿਲਾਂ ਅਫਗਾਨਿਸਤਾਨ ਦੇ ਵਿੱਚ, ਈਰਾਨ ਦੇ ਵਿੱਚ ਬਹੁਤ ਸਾਰਾ ਪੈਸਾ।
ਹਾਂ। ਸੋ ਅਮਰੀਕਾ ਦੇ ਇਕਾਨਮੀ ਇੰਨੀ ਮਾੜੀ ਹੈ, ਉੱਥੇ ਇੰਨਾ ਜ਼ਿਆਦਾ ਡੈਟ ਹੈ ਉਹਨਾਂ ਦੇ ਉੱਤੇ, ਇਸ ਕਰਕੇ ਜਿਹੜੀ ਕੋਸ਼ਿਸ਼ ਹੈ ਇਜ਼ਰਾਈਲ ਦੀ ਕਿ ਕਿਸੇ ਤਰੀਕੇ ਨਾਲ ਖਿੱਚਿਆ ਜਾਏ ਅਮਰੀਕਾ ਨੂੰ ਡਾਇਰੈਕਟਲੀ ਲੜਾਈ ਦੇ ਵਿੱਚ, ਉਹਦਾ ਕਾਰਨ ਇਹ ਹੈ ਵੀ ਈਰਾਨ ਜਿਹੜੇ ਬੰਕਰ ਜਾਂ ਈਰਾਨ ਦਾ ਜਿਹੜਾ ਸਾਜ਼ੋ ਸਮਾਨ ਜਾਂ ਈਰਾਨ ਦੇ ਨਿਊਕਲੀਅਰ ਰਖਾਵ ਜਿਹੜਾ ਹੈ, ਉਹ ਉਹਨਾਂ ਨੇ 90 ਮੀਟਰ ਜ਼ਮੀਨ ਦੇ ਵਿੱਚ ਦੱਬੇ ਹੋਏ ਨੇ।
ਜੀ। ਜੀ।
ਉਹਨਾਂ ਨੂੰ ਡਿਸਟਰਾਏ ਕਰਨ ਤੋਂ ਬਿਨਾਂ ਹੁਣ ਏਮ ਜਿਹੜਾ ਹੈ ਈਰਾਨ ਦਾ ਤੇ ਅਮਰੀਕਾ ਦਾ ਸਿਰਫ ਇੱਕੋ ਹੀ ਹੈ, to destroy their nuclear system whatever they have.
ਜੀ।
ਜੋ ਈਰਾਨ ਕੋਲ
ਬਿਲਕੁਲ, ਉਹ ਅੰਡਰਗਰਾਉਂਡ, ਕਿਉਂਕਿ ਅਮਰੀਕਾ ਤੋਂ ਇੰਨੀ ਤਾਕਤ ਹੈਗੀ, ਜੇ ਉਹਨਾਂ ਦੇ ਅੰਡਰਗਰਾਉਂਡ ਬੰਕਰ ਵੀ ਬਣੇ ਹੈਗੇ ਤਾਂ ਉਹਨਾਂ ਤੋਂ ਇਦਾਂ ਦੇ ਹਥਿਆਰ ਹੈਗੇ ਜਿਹੜੇ ਉਹਨਾਂ ਬੰਕਰਾਂ ਨੂੰ ਵੀ ਨਸ਼ਟ ਕਰ ਸਕਦੇ, ਜਿੱਥੇ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਈਰਾਨ ਦਾ ਇਸ ਵੇਲੇ ਜਿਹੜਾ ਗੱਦੀ ਨਸ਼ੀਂ ਆ ਅਲੀ ਖੇਮੇਨਾਈ ਉਹ ਬੈਠਾ ਹੋਇਆ ਹੈ। ਤਾਂ ਅਮਰੀਕਾ ਨੂੰ ਇਸੇ ਕਰਕੇ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਇਜ਼ਰਾਈਲ ਕਿ ਉਹ ਇਦਾਂ ਦੇ ਵੈਪਨ ਵਰਤੇ ਤੇ ਉਹਦਾ ਖਾਤਮਾ ਕਰ ਦੇਵੇ।
ਉਹ ਵੈਪਨ ਜਿਹੜੇ ਨੇ ਉਹ ਨੇ ਅਮਰੀਕਾ ਕੋਲ B-2 ਬੰਬਰਸ, 80 ਮੀਟਰ 90 ਹੇਠਾਂ ਜਾ ਕੇ ਸਕਦੇ ਨੇ।
ਜੀ
ਇਹਦਾ ਮਤਲਬ ਜਿੰਨਾ ਚਿਰ ਅਮਰੀਕਾ ਇਜ਼ਰਾਈਲ ਦੇ ਨਾਲ ਡਾਇਰੈਕਟ ਸਪੋਰਟ ਵਿੱਚ ਨਾ ਆਏ, ਓਨਾ ਚਿਰ ਈਰਾਨ ਦੇ ਉਹ ਨਿਊਕਲੀਅਰ ਫੈਸਿਲਿਟੀ ਨੂੰ ਡਿਸਟਰੋਏ ਕਰਨਾ ਇਜ਼ਰਾਈਲ ਤੇ ਅਮਰੀਕਾ ਦਾ ਏਮ ਹੈ।
ਹੂੰ ਹੂੰ ਜੀ
ਇਸ ਲੜਾਈ ਦਾ ਏਮ ਜਿਹੜਾ ਇਹ ਹੀ ਰਹਿ ਗਿਆ ਕਿ ਉਹਨਾਂ ਨੂੰ ਡਿਸਟਰੋਏ ਕੀਤਾ ਜਾਏ।
ਹੂੰ ਹੂੰ
ਉਹ ਹੋ ਨਹੀਂ ਸਕਦਾ ਜਿੰਨਾ ਚਿਰ ਅਮਰੀਕਾ ਡਾਇਰੈਕਟਲੀ ਇਨਵੋਲਵ ਨਾ ਹੋਵੇ।
ਜੀ
ਅਮਰੀਕਾ ਡਾਇਰੈਕਟਲੀ ਇਨਵੋਲਵ ਹੋਣ ਤੋਂ ਕਿਉਂਕਿ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਲੜਾਈ ਲੰਬੀ ਚੱਲੇਗੀ ਔਰ ਇਹਦੇ ਵਿੱਚ ਈਰਾਨ ਕੋਲ ਇਹ ਇੰਨੀ ਕੈਪੇਬਿਲਿਟੀ ਹੈ ਇਸ ਲੜਾਈ ਨੂੰ ਖਿੱਚ ਸਕੇ, ਔਰ ਈਰਾਨ ਕੋਲ ਵੀ ਹਥਿਆਰ ਕਰੂਡ ਜਿਹੜਾ ਉਹ ਇੱਕ ਵੈਪਨ ਹੀ ਹੈ, ਉਹਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰੇਗਾ, ਜਾਂ ਜਿੱਥੇ ਇਹਨਾਂ ਦੇ ਬੇਸਿਸ ਨੇ ਅਮਰੀਕਾ ਦੇ ਉਹਨਾਂ ਉੱਤੇ ਵੀ ਅਟੈਕ ਕਰੇਗਾ।
ਹੂੰ ਹੂੰ
ਸੋ ਅਮਰੀਕਾ ਵਾਸਤੇ ਵੀ ਇਹ ਇੱਕ ਬੜੀ ਵੱਡੀ ਚੁਣੌਤੀ ਹੈ ਔਰ ਮੈਨੂੰ ਲੱਗਦਾ ਹੈ ਖੋਮੇਨੀ ਨੂੰ ਮਾਰ ਲੈਣਾ ਜਾਂ ਕੁਝ ਇਹ ਇੰਨਾ ਆਸਾਨ ਨਹੀਂ ਜਿੰਨਾ ਜਿਸ ਤਰ੍ਹਾਂ ਦੀਆਂ ਗੱਲਾਂ ਰਾਸ਼ਟਰਪਤੀ ਟਰੰਪ ਕਰਦੇ ਨੇ।
ਜੀ।
ਉਹਦਾ ਸ਼ਾਇਦ ਥੋੜਾ ਬੜਬੋਲੇਪਨ ਚ ਆ ਕੇ ਬੜੇ ਨੇ, ਪਰ ਉਹ ਆਸਾਨ ਨਹੀਂ ਜਿੰਨਾ। You cannot destroy and finish a country like Iran, never be finished, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ
ਔਰ ਇਹ ਲੰਬੀ ਲੜਾਈ ਕਰਨੀ ਹੈ ਤੇ ਉਹਦੇ ਚ ਇਜ਼ਰਾਈਲ ਉਧਰ ਲੱਗਾ ਹੋਇਆ, ਹਮਾਸ ਵੱਲ ਦੂਜੇ ਪਾਸੇ, ਹੋਰ ਇੱਧਰ ਵੀ ਲੱਗੇਗਾ, ਤੇ ਇਹ ਕੰਮ ਜਿਹੜਾ ਨਾ ਖਰਾਬ ਹੋ ਕੇ ਲੰਬਾ ਦੇ ਚਾਂਸਸ ਜਿਹੜੇ ਮੈਨੂੰ ਬਹੁਤ ਜ਼ਿਆਦਾ ਲੱਗਦੇ।
ਹੂੰ ਜੀ ਚੀਮਾ ਸਾਹਿਬ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦੇ ਕੇ ਬੜੇ ਤਫਸੀਲ ਦੇ ਨਾਲ ਤਮਾਮ ਮਸਲੇ ਤੇ ਗੱਲਬਾਤ ਰੱਖੀ ਹੈ, ਤੁਹਾਡਾ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਤਾਂ ਸਾਡੇ ਨਾਲ ਕਰਨਲ ਦਲਜੀਤ ਸਿੰਘ ਚੀਮਾ ਜੁੜੇ ਸੀਗੇ। ਬੜੇ ਬੇਬਾਕ ਢੰਗ ਦੇ ਨਾਲ ਜਿਹੜੇ ਮਸਲੇ ਵਿਦੇਸ਼ ਦੇ, ਖਾਸ ਕਰਕੇ ਵਿਦੇਸ਼ਾਂ ਦੇ ਨਾਲ ਜੁੜੇ ਹੁੰਦੇ ਨੇ, ਤਾਂ ਦੇਸ਼ ਦੇ ਇੰਟਰਨੈਸ਼ਨਲ ਮਸਲੇ ਹੁੰਦੇ ਨੇ, ਉਹਨਾਂ ਤੇ ਨਜ਼ਰ ਬਣਾ ਕੇ ਰੱਖਦੇ ਨੇ। ਲੰਮਾ ਤਜਰਬਾ ਉਹਨਾਂ ਦਾ ਹੈਗਾ ਤੇ ਬੜੇ ਬੇਬਾਕ ਢੰਗ ਦੇ ਨਾਲ ਕਹਿ ਕੇ ਗਏ ਕਿ ਚੰਗੀ ਖਬਰ ਵੀ ਨਿਕਲ ਕੇ ਆਈ ਕਿ ਕੈਨੇਡਾ ਦੇ ਨਾਲ ਭਾਰਤ ਦੇ ਸੰਬੰਧ ਜੇ ਚੰਗੇ ਹੁੰਦੇ ਨੇ, ਦਰੁਸਤ ਹੁੰਦੇ ਨੇ, ਤਾਂ ਇਹਦੇ ਨਾਲ ਜਿਹੜੇ ਬਹੁਤ ਸਾਰੇ ਪੰਜਾਬੀ ਖਾਸ ਕਰਕੇ ਜਿਹੜੇ ਇਸ ਵਕਤ ਕੈਨੇਡਾ ਜਾਣ ਦੀ ਆਸ ਲਈ ਬੈਠੇ ਸੀ, ਉਹਨਾਂ ਦੀਆਂ ਆਸਾਂ ਜਿਹੜੀਆਂ ਨੇ ਉਹਨਾਂ ਨੂੰ ਬੂਰ ਪਊਗਾ। ਪਰ ਦੂਸਰੇ ਪਾਸੇ ਜਿਸ ਤਰੀਕੇ ਨਾਲ ਜੰਗ ਵਰਗੇ ਹਾਲਾਤ ਨੇ, ਤਾਂ ਅਮਰੀਕੀ ਰਾਸ਼ਟਰਪਤੀ ਜਿਸ ਤਰੀਕੇ ਨਾਲ ਲਗਾਤਾਰ ਟਿੱਪਣੀਆਂ ਕਰ ਰਹੇ ਨੇ, ਉਹਨਾਂ ਦਾ ਅਸਰ ਜਿਹੜਾ ਹੈਗਾ ਖਤਰਨਾਕ ਹੋ ਸਕਦਾ, ਜੰਗ ਲੰਬੀ ਚੱਲ ਸਕਦੀ ਤੇ ਇਸ ਦੇ ਨਤੀਜੇ ਵੀ ਜਿਹੜੇ ਇਹ ਹੁੰਦੇ ਨੇ ਕਿ ਭਾਰਤ ਵੀ ਸਿੱਧੇ ਜਾਂ ਅਸਿੱਧੇ ਤੌਰ ਤੇ ਇੰਪੈਕਟ ਹੋਵੇਗਾ, ਕਿਉਂਕਿ ਬਹੁਤ ਸਾਰੀਆਂ ਕਰੂਡ ਆਇਲ ਦਾ ਅਸੀਂ ਜ਼ਿਕਰ ਕਰ ਰਹੇ ਸੀਗੇ, ਜਿਵੇਂ ਕਰਨਲ ਸਾਹਿਬ ਨੇ ਵੀ ਕੀਤਾ ਹੈਗਾ, ਤਾਂ ਬਹੁਤ ਸਾਰੀਆਂ ਚੀਜ਼ਾਂ ਉਧਰੋਂ ਇੰਪੋਰਟ ਕਰ ਰਿਹਾ ਭਾਰਤ, ਤਾਂ ਫਿਰ ਹੋ ਸਕਦਾ ਕਿ ਮਹਿੰਗਾਈ ਜਿਹੜੀ ਆ ਉਹ ਵੀ ਭਾਰਤ ਦੇ ਵਿੱਚ ਵਧੇ। ਤਾਂ ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਨਿਰਭਰ ਕਰਦੀਆਂ ਹੁੰਦੀਆਂ ਕਿ ਜੇ ਜੰਗ ਜ਼ਿਆਦਾ ਲੰਬਾ ਚੱਲ ਗਈ ਤਾਂ ਉਸ ਦੇ ਨਤੀਜੇ ਵੀ ਪੂਰੀ ਦੁਨੀਆ ਦੇ ਵਿੱਚ ਦੇਖਣ ਨੂੰ ਮਿਲ ਸਕਦੇ। ਫਿਲਹਾਲ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ। ਇੱਥੇ ਤੁਹਾਡੇ ਤੋਂ ਆਗਿਆ ਲੈਣੀ ਆ। ਬਹੁਤ ਬਹੁਤ ਧੰਨਵਾਦ।